ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 117ਵਾਂ ਦਿਨ ਤੇ ਲੈ ਕੇ ਆਏ ਇੱਕ ਹੋਰ ਨਵੇਂ ਸਟਾਈਲ ਦੀ ਤੁਹਾਡੇ ਲਈ ਦਸਤਾਰ। ਇਹ ਉਹ ਦਸਤਾਰ ਹੈ ਜਿਹੜੀ ਨਾ ਐਮੀ ਵਿਰਕ ਤੇ ਦੇਵ ਖਰੋੜ ਵੀਰ ਦੀ ਮੂਵੀ ਆਈ ਸੀ ਇੱਕ ਮੌੜ, ਉਹਦੇ ਵਿੱਚ ਦੇਵ ਖਰੋੜ ਵੀਰ ਨੇ ਸਜਾਈ ਹੁੰਦੀ ਕਈ ਜਗ੍ਹਾ ਤੇ। ਵਿੱਚ ਇੱਕ ਹੋਰ ਆ ਜਿਹੜਾ ਰੋਲ ਕਰਦੇ ਆ ਬੰਦਾ, ਉਹਨੇ ਵੀ ਇੱਦਾਂ ਦੀ ਦਸਤਾਰ ਸਜਾਈ ਹੁੰਦੀ ਆ, ਉਹਦੀ ਸ਼ੇਪ ਥੋੜ੍ਹੀ ਜਿਹੀ ਅਲੱਗ ਹੁੰਦੀ ਆ, ਬਟ ਮੈਂ ਹੂਬਹੂ ਦੇਵ ਖਰੋੜ ਵਰਗੀ ਦਸਤਾਰ ਸਜਾ ਕੇ ਦਿਖਾਈ ਹੈ ਜਿਹੜੀ ਉਹਨਾਂ ਦੀ ਫੋਟੋ ਲਾਈ ਆ ਮੈਂ ਨਾਲ। ਇਸ ਲਈ ਇਹਦੀ ਮੈਂ ਪੂਣੀ ਵੀ ਤੁਹਾਨੂੰ ਦਵਾਂਗਾ। 6 ਮੀਟਰ ਰੂਬੀਆ ਵੈਲ ਕੈਮੀਕਲ ਦੇ ਵਿੱਚ ਸਿੰਗਲ ਦਸਤਾਰ ਹੈ ਇਹ। ਇਹਨੂੰ ਚੰਗੀ ਤਰ੍ਹਾਂ ਖੋਲ ਕੇ ਪਹਿਲਾਂ ਅਸੀਂ ਇਹਦੀ ਪੂਣੀ ਕਰਾਂਗੇ। ਸੁੱਕੀ ਹੀ ਦਸਤਾਰ ਸਜਾਉਣੀ ਹੈ ਇਹ, ਅਸੀਂ ਗਿੱਲਾ ਨਹੀਂ ਕਰਨਾ ਹੈਗਾ, ਥੋੜ੍ਹੀ ਜਿਹੀ ਫਲਾਵਟ ਦੇ ਵਿੱਚ ਹੋਵੇ ਦਸਤਾਰ। ਜਿਵੇਂ ਮੈਨੂੰ ਫੋਟੋ ਤੋਂ ਤਜਰਬਾ ਹੋਇਆ ਨਾ ਇਸ ਚੀਜ਼ ਦਾ ਕਿ ਕਿਹੜਾ ਲੜ ਉਹਨਾਂ ਨੇ ਕਿਸ ਤਰੀਕੇ ਨਾਲ ਲਾਇਆ, ਮੈਂ ਤੁਹਾਨੂੰ ਉਸੇ ਤਰੀਕੇ ਨਾਲ ਲਾ ਕੇ ਦਿਖਾਊਂਗਾ। ਇਹ ਨਹੀਂ ਹੈਗਾ ਮੈਂ ਵਿਊ ਲੈਣ ਦੇ ਚੱਕਰ 'ਚ ਫਟਾਫਟ ਤੁਹਾਨੂੰ ਬੰਨ੍ਹ ਕੇ ਦਿਖਾ ਦਿੰਦਾ ਆ ਫੋਟੋ ਦੇਖ ਕੇ। ਮੈਂ ਪਹਿਲਾਂ ਉਸ ਚੀਜ਼ ਨੂੰ ਡੀਪਲੀ ਆਪ ਸਮਝਦਾ ਕਿ ਉਹਨਾਂ ਨੇ ਕਿਹੋ ਜਿਹੀ ਦਸਤਾਰ ਸਜਾਈ ਹੈ, ਫਿਰ ਤੁਹਾਨੂੰ ਵੀਡੀਓ ਦਿੰਦਾ ਹੁੰਦਾ ਆ। ਸਭ ਤੋਂ ਪਹਿਲਾਂ ਦੇਖੋ, ਇਹ ਸਿੰਗਲ ਦਸਤਾਰ ਹੈ, ਇਹਦੇ ਦੋਨੋਂ ਪੱਲੇ ਚੰਗੀ ਤਰ੍ਹਾਂ ਅੰਦਰ ਕਰ ਦੇਣੇ ਨੇ ਥੋੜ੍ਹੇ ਥੋੜ੍ਹੇ ਜਿਹੇ। ਫਿਰ ਇਹਨੂੰ ਐਜ਼ it is ਇਕੱਠਾ ਕਰ ਲੈਣਾ ਅਸੀਂ। ਫਿਰ ਪੂਣੀ ਨੂੰ ਅਸੀਂ ਇਸ ਤਰੀਕੇ ਨਾਲ ਅੰਦਰ ਨੂੰ ਕਰਾਂਗੇ, ਕਰਕੇ ਜਦੋਂ ਪੂਰੀ ਦਸਤਾਰ ਹੋ ਗਈ ਨਾ ਸਹੀ, ਸਾਰੇ ਪੱਲੇ ਨਹੀਂ ਅੰਦਰ ਕਰਨੇ, ਬਸ ਇਕੱਠਾ ਜਿਹਾ ਕਰ ਦੇਣਾ ਪੱਲੇ ਨੂੰ। ਤੇ ਫਿਰ ਅਸੀਂ ਇਸ ਤਰੀਕੇ ਨਾਲ ਹੱਥ ਫੇਰ ਕੇ ਸਾਰੀ ਦਸਤਾਰ ਦੇ ਵਿੱਚ ਵੱਟ ਜੇ ਕ੍ਰੀਏਟ ਕਰ ਲੈਣੇ ਨੇ। ਹੌਲੀ ਹੌਲੀ ਦਸਤਾਰ ਦੇ ਵਿੱਚ ਹੱਥ ਫੇਰਦੇ ਜਾਵਾਂਗੇ ਤੇ ਅੱਗੇ ਅੱਗੇ ਨਾਲ ਨੂੰ ਜਾਂਦੇ ਜਾਵਾਂਗੇ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਦੀ ਪੂਣੀ ਹੈ ਜਿਹੜੀ ਉਹ ਇਸ ਟਾਈਪ ਦੀ ਦਸਤਾਰ ਸਜਾਉਣ ਲਈ ਪ੍ਰੋਪਰ ਹੋ ਜਾਵੇਗੀ। ਤੇ ਹੁਣ ਤੱਕ ਜਿਹੜੇ ਮੇਰੇ ਵੀਰਾਂ ਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ, ਉਹ ਲਾਈਕ ਕਰ ਦੇਣ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੇ ਸੁਝਾਅ ਕਿਹੋ ਜਿਹੇ ਲੱਗਦੇ ਨੇ। ਤੇ ਜਿਹੜੇ ਮੇਰੇ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਤੇ ਇਸ ਦਸਤਾਰ ਨੂੰ ਸਜਾਉਣ ਲਈ ਸਭ ਤੋਂ ਪਹਿਲਾਂ ਅਸੀਂ ਇਹਦੇ ਲਈ ਬੇਸ ਤਿਆਰ ਕਰਾਂਗੇ। ਦੇਖੋ, ਕੋਈ ਤੁਸੀਂ ਆਪਣੇ ਹਿਸਾਬ ਨਾਲ ਵੀ ਬੇਸ ਤਿਆਰ ਕਰ ਸਕਦੇ ਹੋ ਜਾਂ ਜਿੱਦਾਂ ਮੈਂ ਤੁਹਾਨੂੰ ਸਜਾ ਕੇ ਦਿਖਾ ਰਿਹਾ ਇਸ ਹਿਸਾਬ ਨਾਲ ਵੀ ਤੁਸੀਂ ਕਰ ਸਕਦੇ ਹੋ। ਸਿਰ ਦੇ ਵਿਚਕਾਰ ਅਸੀਂ ਜੂੜਾ ਸਾਹਿਬ ਕਰ ਲਿਆ ਤੇ ਨਾਲ ਕੰਘਾ ਸਾਹਿਬ ਨੂੰ ਰੱਖਣਾ ਵੀ ਜ਼ਰੂਰੀ ਹੈ, ਇਸ ਲਈ ਨਾਲ ਹੀ ਅਸੀਂ ਸਜਾ ਲਿਆ ਹੋਇਆ। ਉੱਪਰੋਂ ਜੀ ਕੋਈ ਵੀ ਛੋਟਾ ਜਿਹਾ ਪਟਕਾ ਵੀ ਤੁਸੀਂ ਸਜਾ ਸਕਦੇ ਹੋ ਜਾਂ ਵੱਡਾ ਪਟਕਾ ਵੀ ਸਜਾ ਸਕਦੇ ਹੋ, ਉਹ ਤੁਹਾਡੀ ਸਿਚੁਏਸ਼ਨ ਤੇ ਤੁਹਾਡੀ ਦਸਤਾਰ ਦੀ ਸ਼ੇਪ ਜਾਂ ਗੁਲਾਈ ਤੁਹਾਨੂੰ ਕਿਹੋ ਜਿਹੀ ਚਾਹੀਦੀ ਆ ਉਹ 'ਤੇ ਡਿਪੈਂਡ ਕਰਦਾ। ਤੁਸੀਂ ਆਪਣੇ ਹਿਸਾਬ ਨਾਲ ਵੀ ਫੇਰ ਬਦਲ ਕਰ ਸਕਦੇ ਹੋ। ਉਸ ਤੋਂ ਬਾਅਦ 'ਚ ਢਿੱਲੇ ਮੱਠੇ ਕੱਪੜੇ ਨੂੰ ਪਿੱਛੋਂ ਕੱਢ ਲੈਣਾ ਆ। ਫਿਰ ਸਿਲਾਈ ਦੀ ਮਦਦ ਨਾਲ ਅਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰਾਂਗੇ। ਇਸ ਚੀਜ਼ ਨੂੰ ਮੈਂ ਤੁਹਾਨੂੰ ਪੂਰੀ ਡੀਪਲੀ ਸਮਝਾਵਾਂਗਾ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਛੋਟੀ ਜਿਹੀ ਹੀ ਵੀਡੀਓ ਹੈ, ਕੋਈ ਜ਼ਿਆਦਾ ਲੰਬੀ ਵੀਡੀਓ ਨਹੀਂ ਹੈਗੀ, ਪਰ ਅਸੀਂ ਤੁਹਾਡੇ ਲਈ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਲੈ ਕੇ ਆਉਂਦੇ ਹਾਂ ਤੇ ਨਾਲ ਨਾਲ ਤੁਹਾਨੂੰ ਸਿਖਾਉਂਦੇ ਵੀ ਹਾਂ। ਤੇ ਇਸ ਲਈ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਪਾਈਆਂ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਨੇ। ਅਸੀਂ ਇਹ ਸਾਰੀਆਂ ਵੀਡੀਓ ਤੁਹਾਡੇ ਕਮੈਂਟਸ ਦੇ ਅਕੋਰਡਿੰਗ ਹੀ ਪੋਸਟ ਕਰਦੇ ਹਾਂ। ਜਿਹੜੇ ਵੀ ਤੁਸੀਂ ਕਮੈਂਟ ਕਰਦੇ ਆ ਉਹਨਾਂ ਦੇ ਅਕੋਰਡਿੰਗ ਆਪਾਂ ਨੋਟ ਕਰ ਲੈਂਦੇ ਹਾਂ ਉਹਨਾਂ ਨੂੰ। ਜਿਸ ਸੀਰੀਜ਼ ਵਾਈਜ਼ ਤੁਹਾਡੇ ਕਮੈਂਟ ਆਉਂਦੇ ਆ ਉਸ ਸੀਰੀਜ਼ ਵਾਈਜ਼ ਹੀ ਅਸੀਂ ਦਸਤਾਰਾਂ ਨੂੰ ਪੋਸਟ ਕਰਦੇ ਹਾਂ। ਹੁਣ ਦੇਖੋ, ਆਪਾਂ ਆਹ ਸਿੰਗਲ ਦਸਤਾਰ ਦੀ ਆਪਾਂ ਪੂਣੀ ਕੀਤੀ ਹੋਈ ਸੀਗੀ ਤੇ ਇਹਨੂੰ ਆਪਾਂ ਬਾਂਹ ਜਿੰਨਾ ਲੰਬਾ ਛੱਡਣਾ ਥੱਲੇ, ਕਿਉਂਕਿ ਮੈਂ ਕਈ ਜਗ੍ਹਾ ਤੇ ਨੋਟ ਕੀਤਾ ਇਹ ਪੱਲਾ ਨਾ ਉਹਨਾਂ ਦਾ ਕਾਫੀ ਲੰਬਾ ਸੀਗਾ ਤੇ ਉਸੇ ਹਿਸਾਬ ਨਾਲ ਮੈਂ ਇਹਨੂੰ ਛੱਡਤਾ ਹੋਇਆ। ਮੈਨੂੰ ਇਹ ਨਹੀਂ ਸੀ ਪਤਾ ਕਿ ਲੜ ਇਹਦਾ ਕਿੱਥੇ ਖਤਮ ਹੋਣਾ ਹੈ ਤੇ ਕਿੱਥੇ ਨਹੀਂ, ਕਿਉਂਕਿ ਜਦੋਂ ਆਪਾਂ ਇੱਕ ਨਵੇਂ ਲੁੱਕ ਦੇ ਵਿੱਚ ਦਸਤਾਰ ਨੂੰ ਸਜਾਉਂਦੇ ਹਾਂ ਨਾ, ਤੇ ਉਹਦੇ ਨਾਲ ਨਾ ਤੁਹਾਨੂੰ ਆਈਡੀਆ ਛੇਤੀ ਕਿਤੇ ਨਹੀਂ ਲੱਗਣਾ ਕਿ ਲੜ ਕਿੱਥੇ ਖਤਮ ਹੋਊਗਾ।
ਪਰ ਜਿੱਥੇ ਵੀ ਖਤਮ ਹੋਊਗਾ ਤੁਹਾਨੂੰ ਮੈਂ ਉਸੇ ਜਗ੍ਹਾ ਤੇ ਲੜ ਸਹੀ ਤਰੀਕੇ ਨਾਲ ਲਾ ਕੇ ਦਿਖਾਊਂਗਾ, ਪਰ ਤੁੱਲਾ ਵੀ ਤੁਹਾਨੂੰ ਖੱਬੇ ਪਾਸੇ ਵਾਲਾ ਜਿਹੜਾ ਹੋਊਗਾ ਨਾ, ਉਹਨੂੰ ਸਹੀ ਜਗ੍ਹਾ ਤੇ ਕਰਕੇ ਦਿਖਾਊਂਗਾ। ਹੁਣ ਉੱਪਰੋਂ ਹੀ ਦੇਖੋ ਥੋੜ੍ਹਾ ਟੇਢਾ ਲੜ ਲੈ ਕੇ ਆਏ ਆ ਤੇ ਇਸ ਲੜ ਨੂੰ ਆਪਾਂ ਥੋੜ੍ਹਾ ਗੁਲਾਈ ਦੇ ਵਿੱਚ ਕਰਨਾ ਆ, ਗੋਲ-ਗੋਲ ਕਰਕੇ ਸੱਜੀ ਅੱਖ ਦੇ ਉੱਤਰੋਂ ਘੁਮਾ ਕੇ ਖੱਬੀ ਅੱਖ ਦੀ ਅੱਧੀ ਢੱਕਦੇ ਹੋਏ ਤੁਸੀਂ ਇਸ ਤਰੀਕੇ ਨਾਲ ਲੜ ਨੂੰ ਘੁਮਾਉਣਾ ਆ। ਨੋਰਮਲੀ ਕੁਛ ਨਹੀਂ ਕਰਨਾ, ਲੜ ਨੂੰ ਐਜ਼ it is ਰੱਖ ਦੇਣਾ ਆ ਇਸ ਜਗ੍ਹਾ ਤੇ ਗੁਲਾਈ ਦੇ ਵਿੱਚ, ਜਿੱਦਾਂ ਆਪਾਂ ਪਟਿਆਲਾ ਸ਼ਾਹੀ ਦਸਤਾਰ ਸਜਾਉਂਦੇ ਹੁੰਦੇ ਨਾ, ਉਸ ਸ਼ੇਪ ਦੇ ਵਿੱਚ ਹੀ ਸਜਾਉਣਾ ਅਸੀਂ। ਜੇ ਕਹਿ ਲਓ ਮੋਹਰਲੇ ਪਾਸੇ ਤੁਸੀਂ ਲੜ ਸਜਾ ਰਹੇ ਹੋ ਤੇ ਨਾਲ ਨਾਲ ਬਸ ਪੇਚਾਂ ਨੂੰ ਤੁਸੀਂ ਗੋਲ ਕਰਦੇ ਜਾਣਾ ਹੈ ਤੇ ਉਨੇ ਕੁ ਗੈਪ ਨਾਲ ਹੀ ਲਾਈ ਜਾਓ ਜਿੰਨਾ ਕੁ ਲੜ ਤੁਹਾਡਾ ਚੌੜਾ ਬਣਦਾ ਆ। ਤੇ ਇਸ ਤਰੀਕੇ ਨਾਲ ਤੁਸੀਂ ਨਾਲ ਦੀ ਨਾਲ ਘੁੰਮੀ ਜਾਇਓ। ਪੇਚ ਨੂੰ ਪਿੱਛੋਂ ਜੀ ਸਿੱਧਾ ਕਰਕੇ ਇਹਨੂੰ ਪਹਿਲਾਂ ਸਾਫ਼ ਹੀ ਲਗਾਉਣਾ ਆ ਖੋਲ੍ਹ ਕੇ, ਫਿਰ ਇਹਨੂੰ ਗੋਲ ਕਰ ਦੇਣਾ ਆ। ਇਸ ਚੀਜ਼ ਨੂੰ ਥੋੜ੍ਹਾ ਦਿਮਾਗ ਦੇ ਵਿੱਚ ਰੱਖਿਓ, ਸ਼ੇਪ ਆ ਜਿਹੜੀ ਉਹ ਤੁਹਾਡੀ ਉਹਨਾਂ ਵਰਗੀ ਹੋਵੇ, ਗੋਲਾਈ ਤੇ ਲੜ ਤੁਹਾਡੇ ਥੋੜ੍ਹੇ ਥੋੜ੍ਹੇ ਜ਼ਿਆਦਾ ਮੋਟੇ ਦਿਖਣ। ਤੇ ਚੰਗੀ ਤਰ੍ਹਾਂ ਪੇਚਾਂ ਨੂੰ ਖੋਲ੍ਹਾਂਗੇ, ਖੁੱਲ੍ਹਾ ਹਿੱਸਾ ਹਮੇਸ਼ਾ ਤੁਹਾਡਾ ਅੰਦਰਲੇ ਪਾਸੇ ਹੋਣਾ ਚਾਹੀਦਾ ਹੈ। ਫਿਰ ਲੜ ਨੂੰ ਅਸੀਂ ਗੋਲ-ਗੋਲ ਕਰਕੇ ਆਪਣੀ ਸਹੀ ਪੋਜੀਸ਼ਨ ਤੇ ਰੱਖਦੇ ਜਾਵਾਂਗੇ। ਇਸ ਜਗ੍ਹਾ ਤੇ ਆ ਕੇ ਲੜ ਥੋੜ੍ਹੇ ਜਿਹੇ ਉੱਪਰ ਦੀ ਉੱਪਰ ਜਾਂਦੇ ਜਾਣਗੇ ਤੇ ਇਸ ਜਗ੍ਹਾ ਤੋਂ ਤੁਹਾਡੇ ਲੜ ਥੋੜ੍ਹੇ ਥੋੜ੍ਹੇ ਨੀਵੇਂ ਆਉਣਗੇ। ਪਰ ਅਖੀਰ ਦੇ ਵਿੱਚ ਨਾ ਤੁਹਾਡੇ ਉੱਪਰੋਂ ਜੀ ਤੇ ਨੀਚੇੋਂ ਜੀ ਆਪਾਂ ਕੁਝ ਖਾਸ ਸਫਾਈ ਨਹੀਂ ਕਰਨੀ, ਆਪਾਂ ਪੂਰੀ ਰਫ ਦਸਤਾਰ ਸਜਾਉਣੀ ਆ। ਜੇ ਆਪਾਂ ਸ਼ੇਪ ਉਹਨਾਂ ਵਰਗੀ ਬੰਨ੍ਹਣੀ ਆ ਤਾਂ ਸਾਰੀਆਂ ਜਗ੍ਹਾ ਤੋਂ ਤੁਹਾਡੀ ਦਸਤਾਰ ਉਹੋ ਜਿਹੀ ਹੋਣੀ ਚਾਹੀਦੀ ਆ। ਇਸ ਜਗ੍ਹਾ ਤੇ ਨਾ ਤੁਹਾਡੀ ਸਫਾਈ ਮੈਟਰ ਨਹੀਂ ਕਰਦੀ, ਇਸ ਜਗ੍ਹਾ ਤੇ ਤੁਹਾਡੀ ਦਸਤਾਰ ਦੀ ਲੁੱਕ ਮੈਟਰ ਕਰਦੀ ਆ ਤੇ ਸ਼ੇਪ, ਕਿ ਆਪਾਂ ਉਹਨਾਂ ਵਰਗੀ ਦਸਤਾਰ ਸਜਾਉਣੀ ਆ। ਸਫਾਈ ਇਸ ਜਗ੍ਹਾ ਤੇ ਕੋਈ ਤੁਹਾਡਾ ਕੰਮ ਨਹੀਂ ਕਰੇਗੀ ਜਦ ਤੱਕ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਨਹੀਂ ਲੱਗਦੀ। ਇਸ ਜਗ੍ਹਾ ਤੇ ਲੜ ਦੇਖੋ, ਆਪਾਂ ਸੱਜੀ ਅੱਖ ਤੋਂ ਜਿੱਥੋਂ ਜੀ ਆਪਾਂ ਸ਼ੁਰੂ ਹੁੰਦੀ ਆ ਉਹਦੇ ਉੱਪਰੋਂ ਜੀ ਲੜ ਘੁਮਾ ਕੇ ਲੈ ਕੇ ਆ ਰਹੇ ਆ ਤੇ ਜ਼ਿਆਦਾ ਵੱਟ ਵੀ ਨਹੀਂ ਪਾ ਰਹੇ ਅਖੀਰਲੇ ਲੜਾਂ ਦੇ ਵਿੱਚ, ਕਿਉਂਕਿ ਉਹਨਾਂ ਦੀ ਦਸਤਾਰ ਦੇਖ ਲਿਓ ਜਿਹੜੀ ਮੈਂ ਥੰਬਨੇਲ ਦੇ ਵਿੱਚ ਲਗਾਈ ਹੈ, ਜਿਹੜੀ ਤੁਸੀਂ ਫੋਟੋ ਦੇਖ ਸਕਦੇ ਹੋ ਤੁਹਾਡੇ ਲੱਗੀ ਹੋਈ ਸੱਜੇ ਪਾਸੇ ਨੀਚੇ, ਉਹਦੇ ਵਿੱਚ ਵੀ ਤੁਸੀਂ ਦੇਖ ਲਓ ਉਹਨਾਂ ਦੀ ਦਸਤਾਰ ਦੀ ਸ਼ੇਪ ਲਗਭਗ ਇਹੋ ਜਿਹੀ ਆ। ਨਾਲ ਦੀ ਨਾਲ ਪੇਚਾਂ ਨੂੰ ਅਸੀਂ ਇਕੱਠੇ ਕਰਦੇ ਜਾਵਾਂਗੇ। ਆ ਜਿਹੜਾ ਕਾਲੇ ਰੰਗ ਦਾ ਸਾਡਾ ਪਟਕਾ ਦਿਖਦਾ ਪਿਆ ਨਾ, ਇਹਨੂੰ ਵੀ ਮੈਂ ਲੁਕੋ ਦਾਂਗਾ, ਤੁਸੀਂ ਟੈਨਸ਼ਨ ਨਾ ਲਓ। ਇਹਨੂੰ ਅਸੀਂ ਨੀਚੇ ਇਸ ਲਈ ਬੰਨ੍ਹਿਆ ਤਾਂ ਜੋ ਗ੍ਰਿਪ ਬਣੀ ਰਵੇ ਦਸਤਾਰ ਦੀ। ਹੁਣ ਪੇਚ ਪਿੱਛੋਂ ਜੀ ਹਮੇਸ਼ਾ ਸਿੱਧੇ ਲੈ ਕੇ ਆਉਣੇ ਨੇ, ਖਿੱਚ ਖਿੱਚ ਕੇ ਪੱਲੇ ਲਗਾਉਣੇ ਨੇ। ਇਸ ਜਗ੍ਹਾ ਤੋਂ ਦੇਖੋ ਆਪਾਂ ਲੜ ਥੋੜ੍ਹੇ ਜਿਹੇ ਨੀਚੇ ਨੂੰ ਲੈ ਕੇ ਆ ਰਹੇ ਹਾਂ। ਆਹ ਦੇਖੋ ਇੱਥੇ ਇਕੱਠੇ ਕੀਤੇ ਪੇਚ, ਇਸ ਲੜ ਨੂੰ ਉੱਪਰ ਲੈ ਕੇ ਗਏ, ਘੁਮਾਇਆ, ਘੁਮਾ ਕੇ ਇਹਨੂੰ ਇਸ ਜਗ੍ਹਾ ਤੋਂ ਲੈ ਕੇ ਜਾਣਾ ਆ। ਹੁਣ ਇਹ ਪੱਲਾ ਤੁਹਾਡਾ ਸਾਰੇ ਲੜਾਂ ਨੂੰ ਢੱਕਦਾ ਜਾਊਗਾ ਉੱਪਰੋਂ ਜੀ। ਆਹ ਦੇਖੋ ਇਸ ਜਗ੍ਹਾ ਤੋਂ ਇੱਦਾਂ ਗਿਆ, ਇਹ ਨੀਚੇ ਜਿਹਨੂੰ ਆਉਣਾ ਇਹ। ਇਹਨੂੰ ਆਪਾਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਖਿੱਚ ਕੇ ਲਾਉਣਾ ਆ, ਇਸ ਚੀਜ਼ ਦਾ ਤੁਸੀਂ ਜ਼ਿਆਦਾ ਧਿਆਨ ਰੱਖਣਾ ਆ। ਹੁਣ ਜਿਹੜਾ ਅਖੀਰਲਾ ਪੱਲਾ ਆ, ਇਹਦਾ ਰੋਲ ਬਹੁਤ ਜ਼ਿਆਦਾ ਇੰਪੋਰਟੈਂਟ ਆ। ਕਿਉਂ? ਕਿਉਂਕਿ ਇਹ ਨਾ ਉਹਨਾਂ ਨੇ ਬੜਾ ਅਲੱਗ ਤਰੀਕੇ ਨਾਲ ਲਗਾਇਆ ਹੋਇਆ ਆ। ਇਹ ਲੜ ਜਾਣਾ ਮੋਹਰਲੇ ਹਿੱਸੇ ਤੋਂ ਆ, ਪਰ ਇਹ ਦੇਖਿਓ ਮੈਂ ਤੁਹਾਨੂੰ ਕਿੱਥੋਂ ਲਗਾ ਕੇ ਦਿਖਾਣਾ। ਇਹ ਪਹਿਲਾਂ ਤੈਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਜਗ੍ਹਾ ਤੇ ਰੱਖ ਲੈਣਾ ਹੈ। ਦੇਖੋ ਲਗਭਗ ਸੱਜੀ ਅੱਖ ਦੇ ਉੱਤੇ ਆ ਗਏ ਨਾ, ਜਿੱਦਾਂ ਉਹਨਾਂ ਦਾ ਲੜ ਗੁਲਾਈ ਦੇ ਵਿੱਚ ਆ, ਆਪਣਾ ਵੀ ਲੜ ਗੁਲਾਈ ਦੇ ਵਿੱਚ ਹੋਵੇ। ਇਸ ਜਗ੍ਹਾ ਤੋਂ ਦੇਖੋ ਖਿੱਚ ਕੇ ਲੜਾਂ ਦੇ ਉੱਪਰੋਂ ਖਿੱਚ ਕੇ ਲੈ ਕੇ ਆਉਣਾ ਇਹਨੂੰ। ਤੇ ਹੁਣ ਇੱਥੋਂ ਜੀ ਘੁਮਾ ਕੇ ਕੰਨ ਦੇ ਪਿੱਛੋਂ ਜੀ ਦੇਖਿਓ, ਹੁਣ ਇੱਥੋਂ ਖਿੱਚ ਕੇ ਰੱਖਿਓ ਇਹਨੂੰ, ਢਿੱਲਾ ਨਾ ਪੈਣ ਦਿਓ। ਆ ਜਿੱਥੋਂ ਜੀ ਕੰਨ ਦੇ ਪਿੱਛੋਂ ਜੀ ਤੁਸੀਂ ਹੱਥ ਪਾਉਣਾ ਆ, ਇੱਥੋਂ ਜੀ ਲੜ ਅੰਦਰ ਨੂੰ ਕਰਨਾ ਹੈ ਤੁਸੀਂ, ਅੰਦਰੋਂ ਜੀ ਤੁਸੀਂ ਲੜ ਉੱਪਰ ਨੂੰ ਕੱਢ ਦੇਣਾ ਸਾਰਾ ਇਹ।
ਇੱਥੋਂ ਜੀ ਦਸਤਾਰ ਦੀ ਜਿਹੜੀ ਹੈ ਨਾ ਪਕੜ ਮਜ਼ਬੂਤ ਹੋ ਜਾਣੀ ਆ ਤੇ ਲੜ ਵੀ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਣਗੇ। ਤੇ ਜਿਵੇਂ ਉਹਨਾਂ ਨੇ ਲਾਇਆ ਨਾ ਲੜ ਇਹ, ਅਸੀਂ ਵੀ ਉਵੇਂ ਲਗਾ ਕੇ ਦਿਖਾਇਆ ਤੁਹਾਨੂੰ ਇਸ ਦਸਤਾਰ ਦੇ ਵਿੱਚ। ਮੈਂ ਤੁਹਾਨੂੰ ਜਿਵੇਂ ਕਿਹਾ ਨਾ ਕਿ ਮੈਂ ਬੜੀਆਂ ਚੀਜ਼ਾਂ ਨੋਟ ਕਰਦਾ ਹੁੰਦਾ ਬੰਦੇ ਦੀਆਂ ਕਿਸੇ ਵਰਗੀ ਵੀ ਦਸਤਾਰ ਦੀ ਵੀਡੀਓ ਦੇਣ ਵੇਲੇ, ਇਹ ਮੇਨ ਚੀਜ਼ਾਂ ਹੁੰਦੀਆਂ। ਹੁਣ ਇਹ ਨਹੀਂ ਹੈਗਾ ਕਿ ਮੈਂ ਵੀਡੀਓ ਦੇਖੀ ਤੇ ਮੈਨੂੰ ਪਤਾ ਹੈ ਨਹੀਂਗਾ ਕਿ ਬੰਨਣੀ ਕਿੱਦਾਂ ਆ, ਮੈਂ ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਲੜ ਕੱਢ ਕੇ ਲਗਾ ਕੇ ਦਿਖਾਤਾ ਤੁਹਾਨੂੰ। ਅਸੀਂ ਤੁਹਾਨੂੰ ਵੀਡੀਓ ਦੇ ਦੀ ਆ, ਪਹਿਲਾਂ ਖੁਦ ਤਜਰਬਾ ਕਰੀਦਾ ਉਸ ਚੀਜ਼ ਦਾ, ਫਿਰ ਤੁਹਾਨੂੰ ਵੀਡੀਓ ਦਿੰਨੇ ਆ ਅਸੀਂ। ਹੁਣ ਸ਼ੇਪ ਨੂੰ ਥੋੜ੍ਹਾ ਆਪਣੀ ਜਗ੍ਹਾ ਤੇ ਲੈ ਕੇ ਆਵਾਂਗੇ, ਥੋੜ੍ਹੀ ਜਿਹੀ ਅੱਖ ਨੂੰ ਅਸੀਂ ਬਾਹਰ ਕੱਢਾਂਗੇ। ਇਸ ਲੜ ਨੂੰ ਅਸੀਂ ਥੋੜ੍ਹਾ ਜਿਹਾ ਤੁਰਲਾ ਦਿਖਾਉਣਾ ਆ ਕੰਨ ਦੇ ਕੋਲ ਜੇ ਨੂੰ, ਜਿੱਦਾਂ ਉਹਨਾਂ ਨੇ ਦਿਖਾਇਆ ਹੋਇਆ ਨਾ, ਤੇ ਬਾਕੀ ਬਚਦੇ ਪੱਲੇ ਨੂੰ ਅਸੀਂ ਅੰਦਰ ਕਰ ਦੇਣਾ ਆ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ, ਮੈਨੂੰ ਇੰਨਾ ਨਹੀਂ ਸੀ ਪਤਾ ਕਿ ਇਹ ਲੜ ਦਾ ਪੱਲਾ ਕਿੰਨਾ ਕੁ ਆਵੇਗਾ, ਪਰ ਅਸੀਂ ਇਹਨੂੰ ਤੁਹਾਨੂੰ ਐਡਜਸਟ ਕਰਕੇ ਦਿਖਾਵਾਂਗੇ ਸਹੀ ਤਰੀਕੇ ਨਾਲ, ਤਾਂ ਜੋ ਤੁਸੀਂ ਸਜਾਉਣ ਲੱਗੋ ਤਾਂ ਤੁਸੀਂ ਆਪਣੇ ਸਿਰ ਦੇ ਅਕੋਰਡਿੰਗ ਕੋਈ ਵੀ ਕੱਪੜਾ ਸਾਈਜ਼ ਦਾ ਲਵੋ। ਜਿੰਨਾ ਕੁ ਕੱਪੜਾ ਤੁਸੀਂ ਉੱਪਰ ਛੋਟਾ ਜਿਹਾ ਤੁਰਲਾ ਦਿਖਾਣਾ ਨਾ, ਉਹਨੂੰ ਛੱਡ ਕੇ ਬਾਕੀ ਸਾਰਾ ਅੰਦਰ ਨੂੰ ਕਰ ਦੇਣਾ ਆ। ਇਹਨੂੰ ਹੁਣ ਖੋਲ੍ਹ ਕੇ ਇਸ ਤਰੀਕੇ ਨਾਲ ਖਿਲਾਰ ਦੇਣਾ ਆ, ਕੋਈ ਵੱਟ ਨਹੀਂ ਪਾਣੀ, ਇਹਨੂੰ ਰੈਂਡਮਲੀ ਖੜ੍ਹਾ ਕਰਨਾ ਇੱਥੇ ਜਿੱਦਾਂ ਉਹਨਾਂ ਦਾ ਆ। ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਨਾ ਸ਼ੌਕੀਨੀ ਨਹੀਂ ਦਿਖਾਣੀ ਹੈਗੀ, ਨੋਰਮਲੀ ਇਹਦੇ ਵਿੱਚ ਐਜ਼ it is ਜਿੱਦਾਂ ਦੇਸੀ ਲੁੱਕ ਦੇ ਵਿੱਚ ਦੇਖਣ ਨੂੰ ਲੱਗਦਾ ਉੱਦਾਂ ਹੀ ਛੱਡ ਦੇਣਾ ਆ। ਫਿਰ ਉੱਪਰਲੇ ਹਿੱਸੇ ਤੋਂ ਆਪਾਂ ਇਹ ਪੱਲੇ ਨੂੰ ਖਿੱਚਾਂਗੇ ਜਿਹੜਾ ਅਸੀਂ ਪਿੱਛੋਂ ਜੀ ਘੁਮਾ ਕੇ ਲਾਇਆ ਸੀ ਪਹਿਲਾ ਪੱਲਾ। ਇਹਦੇ ਨਾਲ ਅਸੀਂ ਪੂਰੇ ਸਿਰ ਨੂੰ ਢਕਾਂਗੇ। ਧਿਆਨ ਰੱਖਣਾ ਹੈ ਸਿਰ ਤੁਹਾਡਾ ਪੂਰਾ ਢਕਿਆ ਹੋਣਾ ਚਾਹੀਦਾ ਆ ਤੇ ਜ਼ਿਆਦਾ ਸਫਾਈ ਨਹੀਂ ਕਰਨੀ ਅਸੀਂ, ਉੱਪਰਲੇ ਪਾਸੇ ਕੋਈ ਸਫਾਈ ਨਹੀਂ ਕਰਨੀ, ਪਰ ਸਿਰ ਤੁਹਾਡਾ ਸਹੀ ਤਰੀਕੇ ਨਾਲ ਢਕਿਆ ਹੋਣਾ ਚਾਹੀਦਾ ਹੈ, ਕਿਤੋਂ ਵੀ ਕਾਲਾ ਪਟਕਾ ਤੁਹਾਡਾ ਝਾਤੀ ਨਹੀਂ ਮਾਰਨਾ ਚਾਹੀਦਾ। ਇਸ ਗੱਲ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਚੰਗੀ ਤਰ੍ਹਾਂ ਮੋਹਲੇ ਹਿੱਸੇ ਤੋਂ ਤੇ ਬੈਕ ਸਾਈਡ ਤੋਂ ਕੱਪੜੇ ਨਾਲ ਸਿਰ ਨੂੰ ਪਿੱਛੇ ਤੱਕ ਢੱਕ ਲੈਣਾ ਆ। ਇਹ ਚੀਜ਼ ਮੈਂ ਤੁਹਾਨੂੰ ਬੈਕ ਤੋਂ ਵੀ ਦਿਖਾ ਦਿੰਦਾ ਆ। ਇਸ ਜਗ੍ਹਾ ਤੋਂ ਪਹਿਲਾ ਪੱਲਾ ਚੱਕ ਕੇ ਤੁਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਇਸ ਜਗ੍ਹਾ ਤੋਂ। ਦੇਖੋ ਆਪਾਂ ਸਿਰ ਨੂੰ ਵੀ ਚੰਗੀ ਤਰ੍ਹਾਂ ਢੱਕ ਕੇ ਦਿਖਾ ਦਿੱਤਾ ਹੋਇਆ, ਪਰ ਉੱਪਰੋਂ ਜੀ ਕੋਈ ਜ਼ਿਆਦਾ ਸਫਾਈ ਨਹੀਂ ਕਰਨੀ, ਫਿਰ ਇਸ ਪੱਲੇ ਨੂੰ ਖਿੱਚ ਲੈਣਾ ਆ। ਤੁਸੀਂ ਧਿਆਨ ਨਾਲ ਦੇਖੋ, ਸੱਜਾ ਅੱਖ ਜਿਵੇਂ ਉਹਨਾਂ ਨੇ ਢਕਿਆ, ਅਸੀਂ ਸੱਜਾ ਕੰਨ ਢਕਿਆ ਹੋਇਆ ਆ ਤੇ ਖੱਬੇ ਵਾਲਾ ਕੰਨ ਥੋੜ੍ਹਾ ਜਿਹਾ ਬਾਹਰ ਨੂੰ ਆ, ਉਹ ਅਸੀਂ ਥੋੜ੍ਹਾ ਤੁਹਾਨੂੰ ਬਾਹਰ ਕੱਢ ਕੇ ਦਿਖਾਇਆ ਹੋਇਆ। ਇਹ ਚੀਜ਼ ਹੁੰਦੀ ਹੈ ਕਿ ਆਪਾਂ ਸੇਮ ਤੁਹਾਨੂੰ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਈ ਆ। ਇਹ ਲੜ ਤੁਸੀਂ ਧਿਆਨ ਨਾਲ ਜ਼ੂਮ ਕਰਕੇ ਦੇਖ ਲਓ, ਉਹਨਾਂ ਦਾ ਲੜ ਇਸੇ ਢੰਗ ਨਾਲ ਲੱਗਾ ਹੋਇਆ ਹੈ। ਤੇ ਦੂਜੇ ਸ਼ੀਸ਼ੇ ਨਾਲ ਮੈਂ ਆਪਣੇ ਮਨ ਦੀ ਤਸੱਲੀ ਕਰ ਰਿਹਾ ਸੀਗਾ ਕਿ ਚੰਗੀ ਤਰ੍ਹਾਂ ਸਿਰ ਢੱਕ ਲਿਆ ਹੋਇਆ ਸੀ, ਕਿਉਂਕਿ ਤੁਹਾਨੂੰ ਤਾਂ ਦਿਖਾਤਾ ਹੋਇਆ ਮੈਂ, ਬਟ ਮੈਨੂੰ ਬੈਕ ਤੋਂ ਨਹੀਂ ਨਾ ਦਿਖ ਰਿਹਾ ਸੀਗਾ। ਹੁਣ ਇਸ ਜਗ੍ਹਾ ਤੋਂ ਤੁਸੀਂ ਥੋੜ੍ਹਾ ਮੋਟਾ ਦੇਖ ਸਕਦੇ ਹੋ ਪੰਨੇ ਨੂੰ, ਕੋਈ ਜ਼ਿਆਦਾ ਢਿੱਲਾ ਪੰਨਾ ਨਜ਼ਰ ਆਵੇ ਤੇ ਲੜ ਨੂੰ ਜ਼ਿਆਦਾ ਆਪਾਂ ਥੋੜ੍ਹਾ ਜਿਹਾ ਬਾਹਰ ਨੂੰ ਕੱਢਾਂਗੇ। ਤੇ ਹੁਣ ਦੇਖੋ ਆਪਣੀ ਲੁੱਕ। ਤੇ ਆਖਰੀ ਪੱਲੇ ਨਾ ਜਿਹੜਾ ਅਸੀਂ ਨੀਚੇ ਨੂੰ ਛੱਡਿਆ ਸੀਗਾ, ਇਹ ਉਹਨਾਂ ਦਾ ਵੀ ਪੱਲਾ ਚੈੱਕ ਕਰੋ, ਉਹਨਾਂ ਨੇ ਕਿੰਨਾ ਨੀਵਾਂ ਪੱਲਾ ਛੱਡਿਆ ਹੋਇਆ। ਤੇ ਇਹਦਾ ਇੱਕ ਲੜ ਅੰਦਰਲਾ ਲੜ ਹੋਊਗਾ ਜਿਹੜਾ, ਉਹਨੂੰ ਫੜ ਕੇ ਅਸੀਂ ਸੱਜੇ ਪਾਸਿਓਂ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ, ਤਾਂ ਸੇਮ ਲੁੱਕ ਤੁਹਾਡੀ ਉਹਨਾਂ ਵਰਗੀ ਹੋ ਜਾਣੀ ਆ। ਤੇ ਤੁਸੀਂ ਦੇਖਦੇ ਹੋਵੋਗੇ ਕਿ ਅਸੀਂ ਲਗਭਗ ਤੁਹਾਨੂੰ ਹਰ ਇੱਕ ਦਸਤਾਰ ਕਿਸੇ ਵੀ ਸਟਾਈਲ ਦੀ ਉਹ ਸਾਰੀਆਂ ਸਜਾ ਕੇ ਦਿਖਾਈਆਂ ਆ, ਜਿਹੜੀਆਂ ਵੀ ਤੁਸੀਂ ਅੱਜ ਤੱਕ ਕਮੈਂਟ ਕੀਤੀਆਂ ਸੀਗੀਆਂ। ਦੋਨਾਂ ਸਾਈਡਾਂ ਤੋਂ ਲੁੱਕ ਦੇਖ ਸਕਦੇ ਹੋ। ਤੇ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਓ ਮੇਰੇ ਵੀਰੋ। ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਦਸਤਾਰ ਨੂੰ ਇਸ ਨੂੰ, ਤੇ ਬੈਕ ਸਾਈਡ ਤੋਂ ਵੀ ਚੰਗੀ ਤਰ੍ਹਾਂ ਦੇਖੋ। ਤੇ ਹੁਣ ਜਿਹੜੇ ਮੇਰੇ ਵੀਰਾਂ ਨੇ ਵੀ ਸਾਨੂੰ ਕੋਈ ਵੀ ਕਮੈਂਟ ਕੀਤਾ ਸੀ, ਅਸੀਂ ਉਹਨਾਂ ਸਾਰਿਆਂ ਦੇ ਕਮੈਂਟਾਂ ਦਾ ਧਿਆਨ ਰੱਖਦੇ ਹਾਂ ਜੀ। ਤੇ ਤੁਸੀਂ ਵੀ ਘਰ ਬੈਠੇ ਜੇਕਰ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਅਤੇ ਕਿਸੇ ਵੀ ਪ੍ਰਕਾਰ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ ਤੇ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।